ਰੇਟ ਮਿਲ ਜੂਗਾ ਅੱਜ ਤੁਹਾਨੂੰ 13.5 ਲੱਖ ਰੁਪਈਆ। ਤੇ ਪੂਰੀ ਆਪਾਂ ਗੱਲ ਕਰਦੇ ਹਾਂ ਜੀ, ਪੂਰਾ ਸੋਹਣਾ ਘਰ ਆਪਾਂ ਲੈ ਕੇ ਪਹੁੰਚੇ ਹਾਂ, ਸਾਰੇ ਦਾ ਸਾਰਾ ਮਾਲਕ ਨੇ ਤਿਆਰ ਕਰਵਾਇਆ ਹੋਇਆ ਹੈ। ਸਾਰਾ ਕੁਝ ਆਪਾਂ ਦੇਖਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰੋ। ਨੰਬਰ ਆਪਣਾ 7380 ਪੂਰਾ 26173 ਆਪਣੇ ਚੈਨਲ ਦਾ WhatsApp number ਹੈ। ਜੇ ਕਿਸੇ ਨੇ ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚੋਂ ਵੇਚਣੀ ਹੈ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜੋ, ਫਰੀ ਚ ਆਪਾਂ ਐਡ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਚੈੱਕ ਕਰੋ ਜੀ, ਪਹਿਲਾਂ ਤਾਂ ਗਲੀ, ਜਿਹੜੀ ਗਲੀ ਲੱਗਦੀ ਹੈ, ਪੂਰੀ ਚੌੜੀ ਆਪਾਂ ਨੂੰ ਗਲੀ ਦੇਖਣ ਨੂੰ ਮਿਲ ਜੂਗੀ। ਤੇ ਜਿਹੜਾ ਇਹਨਾਂ ਦਾ ਘਰ ਹੈਗਾ, ਜਿਹੜਾ ਆਪਾਂ sale ਵਾਸਤੇ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਘਰ ਕਾਫੀ ਗਲੀ ਤੋਂ ਉੱਚਾ ਚੱਕ ਕੇ ਪਾਇਆ ਹੋਇਆਗਾ ਤੇ ਸਾਰਾ ਕੁਝ ਪੂਰਾ ਵਧੀਆ। ਮੇਨ ਗੇਟ ਕਾਫੀ ਹਟਵਾਂ ਇਹਨਾਂ ਨੇ ਲਗਵਾਇਆ ਹੋਇਆ, ਕਿਉਂਕਿ ਕੋਈ ਵੀ ਮਸ਼ੀਨਰੀ ਜੇ ਅੰਦਰ ਵਾੜਨੀ ਹੈ, ਜਿਵੇਂ ਕੋਈ ਟਰੈਕਟਰ ਹੋ ਗਿਆ, ਗੱਡੀ ਹੋ ਗਈ, ਤਾਂ ਆਰਾਮ ਨਾਲ ਅੰਦਰ ਸਿੱਧੀ ਲੱਗ ਜੇ ਜੀ। ਤੇ ਕਾਫੀ ਖੁੱਲੀ ਡੁੱਲੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਕੋਈ ਐਦਾਂ ਨਹੀਂ ਹੈਗਾ ਵੀ ਭੀੜ ਭੜੱਕੇ ਵਾਲੀ ਜਗ੍ਹਾ ਮਿਲੂਗੀ। ਪੂਰਾ ਖੁੱਲਾ ਡੁੱਲਾ ਆਪਾਂ ਘਰ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਪੂਰਾ ਸੋਹਣਾ ਬਣਿਆ ਹੋਇਆ, ਪੂਰਾ ਵਧੀਆ ਹੈਗਾ। ਬਾਕੀ ਆਪਾਂ ਪੂਰੀ ਗੱਲ ਕਰਾਂਗੇ ਜੀ, ਸਾਰਾ ਕੁਝ ਦੇਖਾਂਗੇ, ਤੁਹਾਨੂੰ ਸਾਰਾ ਕੁਝ ਮੈਂ ਵਾਰੀ ਸਿਰ ਦੱਸਦਾ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 10 ਬਿਸਵੇ ਜਗ੍ਹਾ ਆਪਾਂ ਨੂੰ ਮਿਲ ਜੂਗੀ। 10 ਬਿਸਵੇ ਕੋਈ ਥੋੜੀ ਜਗ੍ਹਾ ਨਹੀਂ ਹੁੰਦੀ ਜੀ, ਬਹੁਤ ਜ਼ਿਆਦਾ ਡਬਲ ਜਗ੍ਹਾ ਹੋ ਜਾਂਦੀ ਹੈ। ਬਾਕੀ ਇਹਨਾਂ ਨੇ ਪੇੜ ਪੌਦੇ, ਦਰਖਤ ਸਾਰਾ ਕੁਝ ਵਧੀਆ ਲਾ ਰੱਖਿਆ, ਰੰਗ ਰੋਗਨ ਦਾ ਇਹਨਾਂ ਨੇ ਪੂਰਾ ਕੰਮ ਕਰਵਾ ਰੱਖਿਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਣਾ ਸੀ। ਤੇ ਜਿਹੜਾ ਬਾਥਰੂਮ ਇਹਨਾਂ ਨੇ ਬਣਾਇਆ ਹੋਇਆ, ਜਿੱਧਰ ਕੈਮਰਾ ਹੁਣ ਚੱਲਿਆ ਸੀਗਾ, ਕਾਫੀ ਉੱਚਾ ਚੱਕ ਕੇ ਬਾਥਰੂਮ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਤੇ ਗੱਲਬਾਤ ਆਪਾਂ ਕਰ ਰਹੇ ਹਾਂ ਸੀ, ਜੇ ਆਪਾਂ ਅੰਦਰ ਬੈੱਡਰੂਮਾਂ ਦੀ ਗੱਲ ਕਰੀਏ ਤਾਂ ਸਾਰੇ ਇੱਕ ਦੂਜੇ ਨਾਲ ਅਟੈਚ ਮਿਲ ਜਾਣਗੇ, ਵਿਚਾਲੇ ਦਰਵਾਜ਼ੇ ਆਪਾਂ ਨੂੰ ਮਿਲ ਜਾਣਗੇ, ਮਤਲਬ ਕਿ ਗੇਟ ਲੱਗੇ ਹੋਏ ਵਿਚਾਲੇ ਮਿਲ ਜਾਣਗੇ। ਰੰਗ ਰੋਗਨ ਦਾ ਸਾਰਾ ਇਹਨਾਂ ਨੇ ਵਧੀਆ ਕੰਮ ਕਰਵਾਇਆ ਹੋਇਆ ਤੇ ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ। ਰੇਟ ਵੀ ਇਹਨਾਂ ਨੇ ਘੱਟ ਹੀ ਲਾ ਕੇ ਆਪਣੇ ਕੋਲੇ ਭੇਜਿਆ ਤੇ ਤੁਹਾਨੂੰ ਮੈਂ ਸਾਰਾ ਨੂੰ ਕਨਫਰਮ ਕਰਵਾ ਦਿੰਦਾ। ਅੱਜ ਜਿਹੜੀ ਇਹ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ, ਇਹਦੇ ਵਿੱਚ ਤੁਹਾਨੂੰ ਦੋ ਘਰ ਦੇਖਣ ਨੂੰ ਮਿਲ ਜਾਣਗੇ। ਇੱਕ ਤਾਂ ਇਹ ਆ ਗਿਆ ਜੀ, ਇੱਕ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗਾ, ਉਹ ਵੀ ਦੇਖਿਓ, ਉਹਦਾ ਵੀ ਰੇਟ ਤੁਹਾਨੂੰ ਪਸੰਦ ਆਊਗਾ ਤੇ ਇਹਦਾ ਰੇਟ ਵੀ ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਰਸੋਈ ਵਗੈਰਾ ਸਾਰਾ ਕੁਝ ਵਧੀਆ ਇਹਨਾਂ ਨੇ ਬਣਾਇਆ ਹੋਇਆ, ਮੇਨਟੇਨ ਪੂਰਾ ਵਧੀਆ ਕੀਤਾ ਹੋਇਆ। ਤੁਹਾਨੂੰ ਸਾਰਿਆਂ ਨੂੰ ਘਰ ਪਸੰਦ ਆ ਗਿਆ ਹੋਊਗਾ, ਬਾਕੀ ਮੈਂ ਉਮੀਦ ਕਰਦਾ ਤੇ ਤੁਹਾਨੂੰ ਵਧੀਆ ਲੱਗਿਆ, ਪਸੰਦ ਆਇਆ ਤਾਂ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਲਾਜ਼ਮੀ ਕਰ ਦਿਓ ਜੀ। ਬਾਕੀ ਕੰਮ ਵਧੀਆ ਕਰਵਾਇਆ ਹੋਇਆ, ਟਾਈਲਾਂ ਟੂਲਾਂ ਦਾ ਟੋਟਲ ਕੰਮ ਵਧੀਆ ਇਹਨਾਂ ਨੇ ਕਰਵਾ ਰੱਖਿਆ, ਰੰਗ ਰੋਗਨ ਤੋਂ ਲੈ ਕੇ ਲਾਈਟਿੰਗ ਦਾ ਕੰਮ ਵਧੀਆ ਕਰਵਾਇਆ ਹੋਇਆ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 10 ਬਿਸਵੇ ਜਗ੍ਹਾ ਜੀ, ਤਿੰਨ ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ ਜੀ ਤੇ ਦੋ ਬਾਥਰੂਮ ਦੇਖਣ ਨੂੰ ਮਿਲ ਜਾਣਗੇ ਤੇ ਸਾਰਾ ਕੁਝ ਵਧੀਆ ਜੀ, ਕਿਚਨ ਤੇ ਸਾਰਾ ਕੁਝ ਵਧੀਆ ਜੀ। ਗਲੀ ਗੁਲੀ ਤੁਸੀਂ ਦੇਖ ਲਿਓ ਜੀ, ਵਧੀਆ ਖੁੱਲੀ ਡੁੱਲੀ ਆਪਾਂ ਨੂੰ ਗਲੀ ਦੇਖਣ ਨੂੰ ਮਿਲ ਜੂਗੀ। ਬਾਕੀ ਜੋੜੀਆਂ ਦੇਖ ਲਓ, ਵਧੀਆ ਜੋੜੀਆਂ ਇਹਨਾਂ ਨੇ ਲਵਾ ਰੱਖੀਆਂ, ਸ਼ੀਸ਼ਿਆਂ ਦਾ ਟੋਟਲ ਕੰਮ ਹੋਇਆ। ਬਾਕੀ 10 ਬਿਸਵੇ ਜਿਹੜੀ ਜਗ੍ਹਾ ਹੈਗੀ ਆ, ਕੋਈ ਥੋੜੀ ਤਾਂ ਹੁੰਦੀ ਨਹੀਂ, ਆਪਾਂ ਨੂੰ ਪਤਾ ਹੀ ਆ ਜੀ।
ਤੁਸੀਂ ਦੇਖੋ ਮੇਨ ਗੇਟ ਕਿੱਥੇ ਰਹਿ ਜਾਂਦਾ, ਕਿੰਨੀ ਦੂਰੀ ਤੇ ਹੈ, ਤੇ ਸਪੇਸ ਆਪਾਂ ਨੂੰ ਬਹੁਤ ਮਿਲ ਜੂਗੀ। ਜੇ ਆਪਣੇ ਕੋਲੇ ਮਸ਼ੀਨਰੀਆਂ ਹੈਗੀਆਂ ਸੀ, ਆਰਾਮ ਨਾਲ ਆਪਾਂ ਲਾ ਸਕਦੇ ਹਾਂ, ਕਿਤੇ ਮਰਜ਼ੀ ਲਾ ਦਿਓ ਜੀ, ਖੁੱਲੀ ਡੁੱਲੀ ਜਗ੍ਹਾ ਹੈਗੀ। ਤੇ ਰਸੋਈ ਵੀ ਤੁਹਾਨੂੰ ਮੈਂ ਦਿਖਾਉਣਾ। ਪਹਿਲਾਂ ਇੱਕ ਹੋਰ ਇਹ ਬੈੱਡਰੂਮ ਚੈੱਕ ਕਰੋ ਜੀ, ਇਹ ਵੀ ਪੂਰਾ ਵਧੀਆ ਬਣਿਆ ਹੋਇਆ। ਇਹ ਤੋਂ ਬਾਅਦ ਤੁਹਾਨੂੰ ਮੈਂ ਰਸੋਈ ਦਿਖਾਉਣਾ। ਜਿਹੜੀ ਰਸੋਈ ਹੈ ਉਹ ਵੀ ਪੂਰੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਜਿਹੜਾ ਇਹ ਬੈੱਡਰੂਮ ਸੀਗਾ, ਇਹਦੇ ਨਾਲ ਹੀ ਲਾਗੇ ਹੀ ਆਪਾਂ ਨੂੰ ਰਸੋਈ ਮਿਲ ਜੂਗੀ। ਖੁੱਲੀ ਡੁੱਲੀ ਰਸੋਈ ਬਣੀ ਹੋਈ ਹੈ, ਵਧੀਆ ਬਣੀ ਹੋਈ ਹੈ। ਇਹਨਾਂ ਨੇ ਰਸੋਈ ਦੇ ਅੰਦਰ ਵੀ ਟਾਈਲਾਂ ਲਵਾਈਆਂ ਹੋਈਆਂ। ਤੇ ਜੇ ਆਪਾਂ ਇਸ ਘਰ ਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਇੱਕ ਵਾਰੀ ਇਹਨਾਂ ਨੇ ਡਿਮਾਂਡ ਕੀਤੀ ਹੈ 19 ਲੱਖ ਰੁਪਈਆ। ਮਾਲਕ ਨੇ ਕਿਹਾ ਹੈਗਾ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ। ਇੱਕ ਵਾਰੀ 19 ਲੱਖ ਰੁਪਈਆ ਡਿਮਾਂਡ ਹੈ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਤੇ ਕਿਸੇ ਨੇ ਜਾ ਕੇ ਦੇਖਣਾ ਹੋਵੇ ਘਰ ਤਾਂ ਲੋਕੇਸ਼ਨ ਮਾਲਕ ਨੇ ਕਨਫਰਮ ਜਿਹੜੀ ਕਰਵਾਈ ਹੈ, ਇਹਨਾਂ ਨੇ ਦੱਸਿਆਗਾ ਪਿੰਡ ਦਾ ਜਿਹੜਾ ਨਾਮ ਹੈ ਉਹ ਹੈ ਜੀ ਢੋਡੇ। ਢੋਡੇ ਪਿੰਡ ਹੈਗਾ, ਨੀਅਰ ਰਾੜਾ ਸਾਹਿਬ, ਡੇਹਲੋਂ ਲਾਗੇ। ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਲੁਧਿਆਣਾ 'ਚ, ਲੁਧਿਆਣੇ ਦੇ ਵਿੱਚ ਪਿੰਡ ਹੈਗਾ ਢੋਡੇ, ਉੱਥੇ ਤੁਹਾਨੂੰ ਇਹ ਘਰ ਮਿਲ ਜੂਗਾ ਪਿੰਡ ਦੇ ਵਿੱਚ ਹੀ। ਤੇ ਜਿਹੜਾ ਗੁਰੂ ਘਰ ਹੈ ਉਹਦੇ ਬਿਲਕੁਲ ਸਾਹਮਣੇ ਇਹ ਘਰ ਆਪਾਂ ਨੂੰ ਮਿਲ ਜੂਗਾ ਜੀ। ਤੇ ਹੁਣ ਤੁਹਾਨੂੰ ਲੈ ਕੇ ਚੱਲਦਾ ਜੀ ਮੈਂ ਪਰਲੀ ਸਾਈਡ। ਤੁਹਾਨੂੰ ਸਭ ਤੋਂ ਪਹਿਲਾਂ ਮੈਂ ਕਨਫਰਮ ਕਰਵਾਇਆ ਸੀਗਾ ਵੀਡੀਓ ਦੀ ਸਟਾਰਟਿੰਗ 'ਚ ਹੀ ਵੀ ਜਿਹੜਾ ਬਾਥਰੂਮ ਇਹਨਾਂ ਨੇ ਬਣਵਾਇਆ ਹੋਇਆ ਕਾਫੀ ਉੱਚਾ ਚੱਕ ਕੇ ਬਣਵਾਇਆ ਹੋਇਆ। ਬਾਕੀ ਤੁਹਾਨੂੰ ਵੀਡੀਓ 'ਚ ਮੈਂ ਸਾਰਾ ਕੁਝ ਦਿਖਾ ਰਿਹਾ ਸੀ। ਵਧੀਆ ਪਾਣੀ ਦੀ ਸਪਲਾਈ ਹੈ, ਲਾਈਟਿੰਗ ਦਾ ਵਧੀਆ ਕੰਮ ਹੋਇਆ। ਤੇ ਪਰਲੇ ਪਾਸੇ ਵੀ ਇਹਨਾਂ ਨੇ ਛੋਟਾ ਗੇਟ ਰੱਖਿਆ ਹੋਇਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ। ਤੇ ਇੱਧਰਲੇ ਪਾਸੇ ਇੱਕ ਸਲੇਟ ਪਾਈ ਹੋਈ ਆ, ਥੱਲੇ ਕੋਈ ਵੀ ਸਮਾਨ ਫਾਲਤੂ ਦਾ ਹੁੰਦਾ ਜੀ, ਸਟੋਰ ਵਾਲਾ ਹੁੰਦਾ, ਉਹ ਆਪਾਂ ਰੱਖ ਸਕਦੇ ਹਾਂ। ਤੇ ਮੋਬਾਈਲ ਨੰਬਰ ਤੁਹਾਨੂੰ ਓਨਰ ਦਾ ਨੋਟ ਕਰਵਾ ਦਿੰਦੇ ਹਾਂ ਜੀ, ਕੋਈ ਵੀ ਗੱਲ ਕਰਨੀ ਹੋਵੇ, 8429984583। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 8429984583। ਮਾਲਕ ਨਾਲ ਆਪੇ ਗੱਲ ਕਰ ਲਿਓ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਬਾਥਰੂਮ ਵਗੈਰਾ ਤੁਸੀਂ ਦੇਖੋ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। ਵੀਡੀਓ ਖਤਮ ਨਹੀਂ ਹੋਈ ਜੀ, ਅੱਗੇ ਤੁਹਾਨੂੰ ਇੱਕ ਹੋਰ ਘਰ ਦੇਖਣ ਨੂੰ ਮਿਲੂਗਾ। ਇਹ ਘਰ ਤਾਂ ਤੁਸੀਂ ਦੇਖ ਲਿਆ ਜੀ, ਇਹਦੀ 19 ਲੱਖ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਬਾਕੀ ਐਡਜਸਟਮੈਂਟ ਹੋ ਜਾਊਗਾ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਥੱਲੇ ਇੱਕ Subscribe ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜਰੂਰ ਦੱਬ ਦਿਓ। Subscribe ਕਰਨਾ ਨਾ ਭੁੱਲਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ ਕੋਲੇ ਆਪਣੇ WhatsApp number ਤੇ ਭੇਜੋ। ਨੰਬਰ ਆਪਣਾ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ 73800 ਪੂਰਾ 26173।
ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਜਦੋਂ ਭੇਜੋਗੇ, ਉਹ ਤੋਂ ਬਾਅਦ ਐਡ ਆਪਾਂ ਲਗਾ ਦਾਂਗੇ ਬਿਲਕੁਲ ਫ੍ਰੀ ਦੇ ਵਿੱਚ। ਹੁਣ ਤੁਸੀਂ ਚੈੱਕ ਕਰੋ ਜੀ, ਇੱਕ ਆਪਾਂ ਹੋਰ ਘਰ ਲੈ ਕੇ ਪਹੁੰਚੇ ਹਾਂ। ਜਿਹੜਾ ਇਹ ਘਰ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਇਹਦਾ ਜਿਹੜਾ ਰੇਟ ਹੈਗਾ 13.5 ਲੱਖ ਰੁਪਈਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈਗੀ। ਮਾਲਕ ਨੇ ਕਿਹਾ ਵੀ ਇਹ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਘਰ ਵਧੀਆ ਬਣਿਆ ਹੋਇਆ, ਇਹਨਾਂ ਨੇ ਵਧੀਆ ਬਣਾਇਆ ਹੋਇਆ, ਸਾਰਾ ਘਰ ਪੂਰਾ ਪੱਕਾ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਥੱਲੇ ਆਪਾਂ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਪਾਣੀ ਦੀ ਵਧੀਆ ਸਪਲਾਈ ਹੈ ਜੀ, ਵਾਸ਼ ਬੇਸਿਨ ਵਗੈਰਾ ਲੱਗੇ ਹੋਏ ਨੇ, ਬਾਥਰੂਮ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜੂਗਾ। ਬਾਕੀ ਜੋੜੀਆਂ, ਦਰਵਾਜ਼ੇ, ਡੋਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਰਸੋਈ ਵਧੀਆ ਬਣੀ ਹੋਈ ਹੈ, ਓਪਨ ਰਸੋਈ ਆਪਾਂ ਨੂੰ ਮਿਲ ਜੂਗੀ ਤੇ ਇੱਕ ਆਪਾਂ ਨੂੰ ਬੈੱਡਰੂਮ ਮਿਲੂਗਾ ਜੀ, ਸਿੰਗਲ ਬੈੱਡਰੂਮ ਮਿਲੂਗਾ, ਇੱਕੋ ਹੀ ਬੈੱਡਰੂਮ ਬਣਿਆ ਹੋਇਆ, ਇੱਕ ਰਸੋਈ ਹੈ, ਬਾਥਰੂਮ ਹੈ ਜੀ। ਇੰਨਾ ਕੁਝ ਆਪਾਂ ਨੂੰ ਮਿਲ ਜੂਗਾ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਇਹ ਘਰ ਆਪਾਂ ਨੂੰ ਮਿਲ ਜੂਗਾ। 50 ਗਜ਼ ਜਗ੍ਹਾ ਗੀ, ਰਜਿਸਟਰੀ ਵਾਲੀ ਜਗ੍ਹਾ ਇਹ, ਤੇ ਖਾਸ ਆਪਣੇ ਕੋਲੇ ਅੰਮ੍ਰਿਤਸਰ ਏਰੀਆ 'ਚ ਪਹੁੰਚੇਗਾ। ਅੰਮ੍ਰਿਤਸਰ ਏਰੀਆ 'ਚ ਕਾਫੀ ਡਿਮਾਂਡ ਆਪਣੇ ਕੋਲੇ ਆਉਂਦੀ ਰਹਿੰਦੀ ਹੈ ਜੀ, ਉੱਥੋਂ ਆਪਣੇ ਕੋਲੇ ਪਹੁੰਚਿਆ। ਕ੍ਰਿਸ਼ਨਾ ਨਗਰ ਕਲੋਨੀ ਇਹਨਾਂ ਨੂੰ ਲੱਗਦੀ ਹੈ, ਉਹਦੇ ਵਿੱਚ ਇਹ ਘਰ ਮਿਲ ਜੂਗਾ। ਤੁਸੀਂ ਜੇ ਜਾ ਕੇ ਦੇਖਣਾ ਹੋਵੇ ਇਹ ਘਰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਤਾਂ ਤੁਸੀਂ ਵੀਡੀਓ ਸਾਰੀ ਦੇਖ ਲਈ, ਇਹਨਾਂ ਨੇ ਵੀਡੀਓ ਪ੍ਰੋਪਰ ਵਧੀਆ ਬਣਾ ਕੇ ਆਪਣੇ ਕੋਲੇ ਭੇਜੀ ਹੈ। ਰੇਟ 13.5 ਲੱਖ ਰੁਪਇਆ ਡਿਮਾਂਡ ਕੀਤੀ ਹੈ। ਓਨਰ ਨੇ ਕਿਹਾ ਹੈਗਾ ਮੌਕੇ ਤੇ ਐਡਜਸਟਮੈਂਟ ਕਰ ਲਵਾਂਗੇ। ਤੇ ਓਨਰ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜੇ ਕਿਸੇ ਨੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, 94179 ਤੇ 41871 ਇਹ ਮਾਲਕ ਦਾ ਨੰਬਰ ਹੈਗਾ। ਮਾਲਕ ਦਾ ਇਹੀ WhatsApp number ਹੈ। ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ, ਫੋਨ ਕਰ ਲਿਓ ਇਹਨਾਂ ਨੂੰ, ਗੱਲ ਤੁਹਾਡੀ ਹੋ ਜਾਵੇਗੀ। ਹੁਣ ਤੁਸੀਂ ਦੱਸੋ ਜੀ ਮੈਨੂੰ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਦੋ ਘਰ ਆਪਾਂ ਤੁਹਾਡੇ ਖਾਤਰ ਅੱਜ ਲੈ ਕੇ ਪਹੁੰਚੇ ਆ, ਦੋਵੇਂ ਘਰ ਤੁਹਾਨੂੰ ਕਿਵੇਂ ਦੇ ਲੱਗੇ ਸੀ? ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਬਾਕੀ ਤੁਸੀਂ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਹਰ ਰੋਜ਼ ਪਿਆਰ ਬਣਾ ਕੇ ਰੱਖਿਆ ਕਰੋ ਵੀਡੀਓ ਤੇ ਚੈਨਲ ਤੇ। ਡੇਲੀ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਕਿਸੇ ਨੇ ਘਰ ਕੋਠੀ ਮਕਾਨ ਦੀ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ ਫੋਟੋਆਂ ਫ੍ਰੀ ਚ ਆਪਾਂ ਐਡ ਲਗਾ ਦਾਂਗੇ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 73 800 ਪੂਰਾ 26173। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰੋ, ਅਗਲੀ ਵੀਡੀਓ 'ਚ ਕਿੱਥੋਂ ਕਿਹੜੇ ਏਰੀਆ 'ਚ ਕਿੰਨੇ ਰੇਟ 'ਚ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਹੈਗਾ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।